ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਿੱਤਲ ਸਾਹਿਬ ਦਾ ਜਨਮ ਦਿਨ ਹੈ ਜੀ। ਮਿੱਤਲ ਸਾਹਿਬ ਸਾਡੇ ਬੜੇ ਯੰਗ ਨੌਜਵਾਨ ਨੇ, ਸਾਡੇ ਪਰਿਵਾਰ ਦੇ ਵਿੱਚ ਜੁੜੇ ਨਵੇਂ। ਇਹਨਾਂ ਦੀ ਉਮਰ ਸੱਤਰ ਸਾਲ ਹੋ ਜਾਣੀ ਆ, ਪਰ ਅੱਜ ਇਹ ਆਪਣੀ ਹਰ ਇੱਕ ਜਨਮ ਦਿਨ ਤੇ ਇੱਕ ਇਵੈਂਟ ਰੱਖਦੇ ਆ, ਇੱਕ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਦੇ ਆ ਜਿਹਦੇ ਦਾ ਸਾਈਕਲਿੰਗ ਕਰਦੇ ਆ ਜਾਂ ਰਨਿੰਗ ਕਰਦੇ ਨੇ, ਤੇ ਆਪਣੇ ਆਪ ਨੂੰ ਯੰਗ ਰੱਖਣ ਦੇ ਲਈ, ਲੋਕਾਂ ਨੂੰ ਮੈਸੇਜ ਦੇਣ ਲਈ ਇੱਕ ਇਹ ਬੜਾ ਵੱਡਾ ਉਪਰਾਲਾ ਕਰ ਰਹੇ ਨੇ। ਬੜੀਆਂ ਇਹਨਾਂ ਦੀਆਂ ਪ੍ਰਾਪਤੀਆਂ, ਇਹਨਾਂ ਨੇ ਵਰਲਡ ਦੇ ਵਿੱਚ ਜਾ ਕੇ ਸਾਈਕਲਿੰਗ ਕੀਤੀ ਹੈ ਬਹੁਤ। ਕਿੰਨੇ ਹੁਣ ਮੈਂ ਇਹਨਾਂ ਦੀਆਂ ਪ੍ਰਾਪਤੀਆਂ ਗਿਣਾਵਾਂ ਤਾਂ ਟਾਈਮ ਬਹੁਤ ਲੱਗ ਜਾਣਾ, ਪਰ ਇਹ ਸਾਡੇ ਲਈ ਵੀ ਬੜੀ ਮਾਣ ਦੀ ਗੱਲ ਆ ਵੀ ਅੱਜ ਇਹਨਾਂ ਨੇ ਆਪਣੇ ਜਨਮ ਦਿਨ ਵਾਲੇ ਦਿਨ, ਇਹਨਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਵੀ ਬਹੁਤ ਬਹੁਤ।
Thank you ਜੀ।
ਤੇ ਇਹਨਾਂ ਨੇ ਇੱਥੋਂ ਅੱਜ ਸਾਈਕਲ ਰੇਸ ਸ਼ੁਰੂ ਕਰੀ ਹੈ ਤੇ ਜਗਰਾਉਂ ਰਾਜੇ ਢਾਬੇ ਤੱਕ ਜਾਣਾ। ਕਿੰਨੇ ਕਿਲੋਮੀਟਰ ਦੀ ਹੈ ਜੀ?
ਜੀ, ਉਣਾਸਠ ਕਿਲੋਮੀਟਰ ਜੀ।
ਉਣਾਸਠ, ਉਣਾਸਠ ਦੇ ਹੋ ਗਏ ਇਹ ਤੇ ਉਣਾਸਠ ਕੰਪਲੀਟ ਕਰਨੀ ਹੈ ਅੱਜ ਇਹਨਾਂ ਨੇ। ਤੇ ਉਹਦੇ ਵਿੱਚ ਅਸੀਂ ਵੀ ਪਾਰਟਿਸਿਪੇਟ ਕਰ ਰਹੇ ਹਾਂ, ਸਾਡੇ ਬੱਚੇ ਵੀ ਨਾਲ ਥੋੜੇ ਬਹੁਤਾ ਕੰਪਨੀ ਕਰਨਗੇ। ਬਾਕੀ ਅਸੀਂ ਪੰਜ ਕੁ ਜਾਣੇ ਆ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਨਾਲ ਜਾ ਕੇ ਆਈਏ ਜਿਸ ਤੱਕ ਜਾਂਦੇ ਨੇ ਇਹ, ਕਿਉਂਕਿ ਅਸੀਂ ਵੀ ਸਵੇਰੋਂ ਸਾਈਕਲਿੰਗ ਕਰਦੇ ਹਾਂ ਵੀਹ ਕਿਲੋਮੀਟਰ, ਪਰ ਅੱਜ ਉਣਾਸਠ ਦੀ ਆ, ਸੱਤਰ ਦੇ ਨੇੜੇ ਜਾਣਾ ਤੇ ਵਾਹਿਗੁਰੂ ਕਰਾਉਣਗੇ ਕਿਰਪਾ ਆਪੇ। ਤੇ ਸਾਡੇ ਪੀਐਸ ਬਾਘਾ ਜੀ, ਜਿਹੜੇ ਇਹਨਾਂ ਦੇ ਮਿੱਤਲ ਸਾਹਿਬ ਦੇ ਦੋਸਤ ਨੇ, ਜਿਨ੍ਹਾਂ ਕਰਕੇ ਮਿੱਤਲ ਸਾਹਿਬ ਨਾਲ ਸਾਡਾ ਸੰਪਰਕ ਬਣਿਆ, ਤੇ ਇਸ ਤਰ੍ਹਾਂ ਦੇ ਜੁਝਾਰੂ ਬੰਦੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬੜੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ। ਇਹਨਾਂ ਦੇ ਸੁਪਨਾ ਸੀਗਾ ਵੀ ਮੈਂ ਇੰਡੀਆ ਤੋਂ ਇੰਗਲੈਂਡ ਜਾ ਕੇ ਆਵਾਂ ਸਾਈਕਲ ਕਰ ਸਾਈਕਲ ਦੇ ਰਾਹੀਂ, ਤੇ ਉਹ ਵੀ ਇਹਨਾਂ ਨੇ ਮੰਨ ਲਓ ਆਪਣਾ ਪੂਰਾ ਕੀਤਾ ਸੁਪਨਾ। ਤੇ ਹੋਰ ਬਹੁਤ ਸਾਰੇ ਇਹਨਾਂ ਦੇ ਇਦਾਂ ਦੇ ਸੀਗੇ, ਐਵਰੈਸਟ ਤੇ ਜਾ ਕੇ ਆਏ ਨੇ ਜਿੱਥੇ ਆਪਣਾ ਉਹ ਬੇਸ ਕੈਂਪ ਤੱਕ ਹਨਾ, ਤੇ ਹੋਰ ਬਹੁਤ ਸਾਰੀਆਂ ਪ੍ਰਾਪਤੀਆਂ। ਇਸ ਤਰ੍ਹਾਂ ਦੇ ਜਿਹੜੇ ਮੈਂਬਰ ਸਾਡੇ ਆਸ-ਪਾਸ ਹੀ ਸਾਡੇ ਵਿੱਚ ਹੀ ਰਹਿੰਦੇ ਨੇ, ਸਾਨੂੰ ਫਰਜ਼ ਬਣਦਾ ਸਾਡਾ ਵੀ ਅਸੀਂ ਐਪਰੀਸ਼ੀਏਟ ਕਰੀਏ, ਆਪਾਂ ਉਹਨਾਂ ਦੇ ਨਾਲ ਖੜੀਏ ਜਿੰਨਾ ਖੜ ਸਕਦੇ ਹਾਂ, ਕਿਉਂਕਿ ਇੱਕ ਬੜਾ ਵੱਡਾ ਸੁਨੇਹਾ ਸਮਾਜ ਲਈ। ਅੱਜ ਨਸ਼ਿਆਂ ਦੇ ਵਿੱਚ ਪੰਜਾਬ ਗਲਤਾਨ ਹੋਈ ਜਾ ਰਿਹਾ, ਲੋਕ ਪੰਜਾਬ ਦਾ ਇੱਕ ਪੱਖ ਹੀ ਦੇਖ ਰਹੇ ਆ ਵੀ ਖਨੀ ਅਸੀਂ ਸਾਰੇ ਨਸ਼ਾ ਹੀ ਕਰੀ ਜਾਂਦੇ ਇੱਥੇ ਲੋਕ, ਪਰ ਇੱਥੇ ਸਾਡੇ ਕੋਲ ਇਦਾਂ ਦੇ ਲੋਕ ਵੀ ਨੇ ਜਿਹੜੇ ਜਿਨ੍ਹਾਂ ਨੇ ਆਪਣੇ ਸਮਾਜ ਲਈ, ਆਪਣੇ ਦੇਸ਼ ਲਈ, ਆਪਣੇ ਲਈ ਬਹੁਤ ਪ੍ਰਾਪਤੀਆਂ ਕੀਤੀਆਂ, ਤੇ ਉਹਨਾਂ ਦੇ ਵਿੱਚੋਂ ਮਿੱਤਲ ਸਾਹਿਬ ਇੱਕ ਨੇ ਜਿਨ੍ਹਾਂ ਨੂੰ ਅਸੀਂ ਵਧਾਈ ਦੇ ਪਾਤਰ ਵੀ ਨੇ, ਤੁਹਾਨੂੰ ਵਧਾਈ ਵੀ ਦਿੰਦੇ ਆ।
Thank thank you ਜੀ।
ਆਜੋ ਇੱਕ ਮਿੰਟ ਵੀਰੇ ਰੱਖਿਆ ਆਜੋ।
ਵਾਪਸੀ ਤੇ ਇੱਕ ਕਿਲੋਮੀਟਰ ਵੀ ਰੇਸ ਲਾਉਣੀ ਹੈ ਇਹਨਾਂ ਨੇ।
ਵਾਪਸੀ ਤੇ ਇਹਨਾਂ ਨੇ ਅੱਜ ਉਣਾਸਠ ਕਿਲੋਮੀਟਰ ਦਾ ਤਾਂ ਸਾਈਕਲਿੰਗ ਕਰਨੀ ਹੈ ਤੇ ਇੱਕੀ ਕਿਲੋਮੀਟਰ ਦੀ ਇਹਨਾਂ ਨੇ ਰਨਿੰਗ ਕਰਨੀ ਹੈ ਅੱਜ ਨਾਲ। ਦੇਖੋ, ਇੱਕ ਸੱਤਰ ਸਾਲ ਦਾ ਬਜ਼ੁਰਗ ਖੁੰਡੀ ਨਾਲ ਤੁਰਦਾ, ਨਹੀਂ ਇਹਨਾਂ ਨੂੰ ਨਹੀਂ ਕਹਿੰਦੇ, ਐਗਜ਼ਾਮਪਲ ਦੇ ਰਹੇ ਆ ਵੀ ਸੱਤਰ ਸਾਲ ਦਾ ਬਜ਼ੁਰਗ ਇੱਕ ਖੁੰਡੀ ਨਾਲ ਤੁਰਦਾ, ਉਹ ਆਪਣੇ ਘਰੋਂ ਅੰਦਰੋਂ ਨਿਕਲ ਕੇ ਗੇਟ ਤੇ ਆ ਕੇ ਬੈਠ ਕੇ ਸਾਰਾ ਦਿਨ ਪੂਰਾ ਕਰਕੇ ਅੰਦਰ ਤੇ ਆ ਕੇ ਦੁਬਾਰਾ ਫੇਰ ਬੈਠ ਜਾਂਦਾ।
ਬਜ਼ੁਰਗ ਨਾ
ਤੇ ਇੱਥੇ ਇੱਕ ਸੱਤਰ ਸਾਲ ਦਾ ਇਹ ਨੌਜਵਾਨ ਆਪਣੇ ਜਨਮ ਦਿਨ ਤੇ ਅੱਜ ਸੱਤਰ ਸੱਤਰ ਕਿਲੋਮੀਟਰ ਦੀ ਸਾਈਕਲਿੰਗ ਕਰ ਰਿਹਾ ਤੇ ਇੱਕੀ ਕਿਲੋਮੀਟਰ ਦੀ ਉਣਾਸਠ, ਯਾਨੀ ਕਿ ਸਾਡਾ ਇੱਕ, ਇੱਕ ਅਸੀਂ ਵਿੱਚ ਪਾਈ ਲੈਂਦੇ ਹਾਂ, ਅਸੀਂ ਇੱਕ ਪਾਈ ਲੈਂਦੇ ਹਾਂ ਵਿੱਚ, ਤੇ ਯਾਨੀ ਕਿ ਰਨਿੰਗ ਕਰਨੀ ਹੈ ਜਿਨ੍ਹਾਂ ਨੇ।
ਉਣਾਸਠ।
ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਪ੍ਰਾਪਤੀਆਂ ਮੈਂ ਬੜੇ ਵਧੀਆ ਇੱਕ ਸੁਭਾਅ ਦੇ ਮਾਲਕ ਨੇ, ਬਹੁਤ ਸਿੰਗਰ ਵੀ ਬਹੁਤ ਵਧੀਆ ਨੇ।
Thank you.
ਵੱਡੀ ਗੱਲ ਤਾਂ ਇਹ ਆ ਵੀ ਇਹ ਸਰਬ ਕਲਾ ਸੰਪੂਰਨ ਨੇ ਤੇ ਅੱਜ ਸਾਨੂੰ ਮੌਕਾ ਮਿਲ ਰਿਹਾ ਇਹਨਾਂ ਦੇ ਜਨਮ ਦਿਨ ਤੇ, ਸਾਡੇ ਬੱਚਿਆਂ ਨੂੰ ਮੌਕਾ ਮਿਲ ਰਿਹਾ ਵੀ ਅਸੀਂ ਇਹਨਾਂ ਦੇ ਨਾਲ ਖੜੇ ਆ। ਸੱਚੇ ਪਾਤਸ਼ਾਹ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਤੇ ਅੱਜ ਅਸੀਂ ਇਹ ਉਣਾਸਠ ਕਿਲੋਮੀਟਰ ਦੀ ਜਿਹੜੀ ਰੇਸ ਆ ਉਹ ਸਾਈਕਲ ਸਾਈਕਲਿੰਗ ਤੇ ਉਹ ਕਰਨ ਜਾ ਰਹੇ ਹਾਂ ਜਗਰਾਉਂ ਤੱਕ। ਵਾਹਿਗੁਰੂ ਕਿਰਪਾ ਕਰਨ, ਤੰਦਰੁਸਤੀ ਬਖਸ਼ਣ। ਧੁੰਦ ਵੀ ਬਹੁਤ ਜ਼ਿਆਦਾ ਵਾ, ਪਰ ਸੇਫਟੀ ਵਾਈਜ਼ ਅਸੀਂ ਪੂਰਾ ਧਿਆਨ ਰੱਖਿਆ। ਗੱਡੀਆਂ ਨਾਲ ਨੇ, ਇੱਕ ਮੂਹਰੇ ਗੱਡੀ ਰਹੂਗੀ, ਇੱਕ ਪਿੱਛੇ ਰਹੂਗੀ। ਸਿਰਫ ਜਿਹੜੇ ਵੱਡੇ ਲੜਕੇ ਨੇ ਸਾਡੇ, ਜਿਹੜੇ ਯੰਗ ਬੁਆਏ ਨੇ, ਉਹੀ ਸਾਡੇ ਨਾਲ ਚਾਰ ਪੰਜ ਸਾਈਕਲ ਅਸੀਂ ਜਾ ਰਹੇ। ਛੋਟੇ ਬੱਚੇ ਥੋੜੀ ਦੂਰ ਤੱਕ ਜਾਣਗੇ, ਫਿਰ ਉੱਥੋਂ ਵਾਪਸ ਆ ਜਾਣਗੇ। ਵੱਡੀ ਰੋਡ ਤੇ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਬੱਚੇ। ਹਾਂ, ਬਾਕੀ ਇਹ ਰਨਿੰਗ ਦੇ ਵਿੱਚ ਭਾਗ ਲੈਣਗੇ ਇੱਕੀ ਕਿਲੋਮੀਟਰ ਵਾਲੀ ਚ ਬੱਚੇ, ਕਿਉਂਕਿ ਅੱਗੇ ਵੀ ਸਾਡੇ ਬੱਚੇ ਪਾਰਟਿਸਿਪੇਟ ਕਰਦੇ ਆ ਤੇ ਮੈਰਾਥਨ ਵਗੈਰਾ ਇਹਨਾਂ ਨੇ ਪਹਿਲਾਂ ਵੀ ਬੱਚਿਆਂ ਨੇ ਅਚੀਵ ਕੀਤੀਆਂ। ਅੱਜ ਵੀ ਮਿੱਤਲ ਸਾਹਿਬ ਦੇ ਜਨਮ ਦਿਨ ਤੇ ਵੀ ਅਸੀਂ ਇਹ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji Ki Fateh. Thank you.
ਚਲੋ ਜੀ, ਆਪਾਂ ਕੂਚ ਕਰੀਏ ਕਰਾਂ। ਕੋਈ ਗੱਲ ਨਹੀਂ, ਸਵੇਰ ਦੇ ਪੰਜ ਵਜੇ ਅਸੀਂ ਰਾਜਾ ਢਾਬੇ ਤੇ ਪਹੁੰਚ ਗਏ ਹਾਂ ਜੀ। ਅਸੀਂ Manukhta di sewa ਤੋਂ, ਸੁਪਨਿਆਂ ਦੇ ਘਰ ਤੋਂ ਸਾਈਕਲਿੰਗ ਸ਼ੁਰੂ ਕੀਤੀ ਸੀ ਤੇ ਅਸੀਂ ਰਾਜੇ ਢਾਬੇ ਤੱਕ ਕੰਪਲੀਟ ਕੀਤੀ ਆ। ਬਾਕੀ ਜਿਹੜੇ ਉਣਾਸਠ ਦੇ ਅੱਜ ਹੋਏ ਨੇ, ਜਿਨ੍ਹਾਂ ਦੀ ਉਮਰ ਦੇ ਵਿੱਚ ਅੱਜ ਇੱਕ ਸਾਲ ਵਧੀ ਨਹੀਂ, ਅਸੀਂ ਕਹਿੰਦੇ ਹੋਰ ਜਵਾਨ ਹੋ ਗਏ ਇਹ। ਤੇ ਇਹਨਾਂ ਨੇ ਉਣਾਸਠ ਪੂਰਾ ਕੀਤਾ, ਇਸ ਤੋਂ ਵੀ ਅੱਗੇ ਦਸ ਕਿਲੋਮੀਟਰ ਜਾ ਕੇ ਫਿਰ ਵਾਪਸ ਆਏ ਨੇ। ਤੇ ਇੱਥੋਂ ਵਾਪਸ ਜਾ ਕੇ ਹੁਣ ਦਾਖਾ ਗਰਾਊਂਡ ਆ ਜਿਹੜੀ, ਉੱਥੇ ਪਹੁੰਚ ਕੇ ਅਸੀਂ ਕੰਪਲੀਟ ਇਹਨੂੰ ਪੂਰਾ ਕਰਨਾ ਰੇਸ ਨੂੰ, ਰਾਈਡ ਨੂੰ। ਤੇ ਅੱਜ ਸਾਰੇ ਸਾਡੇ ਬੱਚਿਆਂ ਨੇ ਵੀ, ਖਾਸ ਕਰਕੇ ਸਭ ਸਭ ਤੋਂ ਛੋਟਾ ਅਰਮਾਨ ਸਾਡੇ ਨਾਲ ਸਾਈਕਲਿੰਗ ਦੇ ਵਿੱਚ ਸਾਡੇ ਨਾਲ ਆ ਬੱਚਾ, ਉਹਨੇ ਵੀ, ਉਹਦੇ ਲਈ ਬੱਚੇ ਲਈ ਕਲੈਪਿੰਗ ਸਾਰੇ ਜਾਣੇ।
ਵਾਹ ਵਾਹ, ਤਾੜੀਆਂ ਜੀ।
ਸਹੀ ਗੱਲ, ਉਹਨੇ ਵੀ ਅੱਜ ਸਾਡੇ ਨਾਲ ਇਸ ਇਵੈਂਟ ਹਿੱਸਾ ਲਿਆ। ਬਾਕੀ ਮਿੱਤਲ ਸਾਹਿਬ ਦਾ, ਬਾਕੀ ਸਾਰੇ ਵੀਰਾਂ ਦਾ ਸ਼ੁਕਰੀਆ ਜਿਨ੍ਹਾਂ ਨੇ ਸਾਨੂੰ ਅੱਜ ਇਸ ਚੀਜ਼ ਲਈ ਪ੍ਰੇਰਿਆ। ਤੇ ਅਸੀਂ ਹੁਣ ਵਾਪਸ ਜਾ ਰਹੇ ਹਾਂ ਰਾਜੇ ਢਾਬੇ ਤੋਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਮਿੱਤਲ ਸਾਹਿਬ, ਵਧਾਈਆਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ।
Thank you, thank you sir.
ਹਾਂਜੀ ਸਰ, ਕੀ ਹਾਲ ਚਾਲ ਨੇ?
ਸਾਹਿਬ ਕਿਲੋਮੀਟਰ ਪੂਰੇ ਕਵਰ ਕਰਾ ਜਿੰਨੇ ਸਾਲ ਦੇ।
ਹਾਂ, ਨਹੀਂ, ਅਸੀਂ ਅੱਜ ਬਹੁਤ ਖੁਸ਼ੀ ਮਨਾਉਂਦੇ। ਮੈਂ ਛਿਆਲੀ ਕਿਲੋਮੀਟਰ ਅੱਜ ਸਾਈਕਲ ਚਲਾਇਆ ਸਵੇਰੇ ਸਵੇਰੇ ਤੇ ਜਗਰਾਉਂ ਤੋਂ ਮੁੜ ਕੇ ਆਏ।
ਹਾਂ, ਵਾਕਈ ਕਮਾਲ ਕਰਦੇ।
ਅਸੀਂ ਬਹੁਤ ਭਾਗਾਂ ਵਾਲੇ ਮੰਨਦੇ ਹਾਂ। ਤੁਸੀਂ ਤਾਂ ਉਣਾਸਠ ਇਹਨਾਂ ਨੇ ਸਾਈਕਲਿੰਗ ਵੀ ਪੂਰਾ ਕਰਕੇ ਹਟੇ, ਫਿਰ ਇੱਥੋਂ ਮੁੜ ਕੇ ਗਏ।
ਹਾਂ, ਪੂਰੀ ਫੇਰ ਬੈਕ ਚੱਲ ਗਏ।
ਅਸੀਂ ਉੱਥੇ ਡਿੱਕੀ ਜਾਂਦੇ ਆ, ਕਹਿੰਦੇ ਇੱਥੇ ਪਹੁੰਚੇ। ਇੱਥੇ ਆ ਕੇ ਮੈਂ ਕਿਹਾ ਕਿੱਥੇ ਹੋ, ਕਹਿੰਦੇ ਤਾਂ ਉੱਥੇ ਚਲੇ ਗਏ।
ਮੈਂ ਕਿਹਾ ਵੀ ਅੱਜ ਤਾਂ ਜਵਾਨ ਹੈ, ਸੱਤਰ ਸਾਲ ਦਾ ਜਵਾਕ ਲੱਭਦੇ ਨਹੀਂ ਸਾਨੂੰ।
ਇਹ ਸਾਡੇ ਕੋਲ ਕਾਬੂ ਨਹੀਂ ਆਇਆ ਅੱਜ। ਇਹ ਕਿਸੇ ਦੇ ਕਾਬੂ ਨਹੀਂ ਆਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਵੇਰੇ ਤੁਸੀਂ ਵੀਡੀਓ ਵੀ ਦੇਖੀ ਆ, ਮਿੱਤਲ ਸਾਹਿਬ ਦਾ ਜਨਮ ਦਿਨ ਸੀ ਅੱਜ। ਵਿਜੇ ਮਿੱਤਲ ਜੀ ਅੱਜ ਉਣਾਸਠ ਈਅਰ ਦੇ ਹੋ ਗਏ, ਮਤਲਬ ਸੱਤਰ ਸਾਲ ਦੇ ਹੋਣ ਵਾਲੇ ਅਗਲੇ ਸਾਲ ਪੂਰੇ ਹੋਣਗੇ।
ਸੱਤਰ ਐਂਟਰੀ ਮਾਰ ਗਏ,
ਸੱਤਰਵਾਂ ਸਾਲ ਸ਼ੁਰੂ ਹੋ ਗਿਆ ਅੱਜ ਇਹਨਾਂ ਦਾ। ਤੇ ਅੱਜ ਇਹਨਾਂ ਨੇ, ਇਹ ਯੰਗ ਬੁਆਏ ਨੇ, ਹਰ ਸਾਲ ਜਦੋਂ ਇਹਨਾਂ ਦਾ ਜਨਮ ਦਿਨ ਹੁੰਦਾ, ਜਿੰਨੇ ਸਾਲ ਦੇ ਹੋ ਜਾਂਦੇ ਆ ਇਹ, ਉਨੇ ਕਿਲੋਮੀਟਰ ਦੀ ਸਾਈਕਲਿੰਗ ਜਾਂ ਨਾਲ ਮੈਰਾਥਨ ਕਰਨੀ ਹੈ।
ਪੰਜ ਸਾਤ ਲੱਗ ਗਏ।
ਅੱਜ ਉਣਾਸਠ ਕਿਲੋਮੀਟਰ ਦੀ ਸਾਈਕਲਿੰਗ ਕੀਤੀ ਹੈ ਤੇ ਨਾਲ ਇੱਕੀ ਕਿਲੋਮੀਟਰ ਦਾ ਮੈਰਾਥਨ ਦਾ ਕੀਤਾ ਰਨਿੰਗ ਦੇ ਵਿੱਚ। ਉਹਦੇ ਵਿੱਚ ਨਾਲ ਸਾਡੇ ਪਰਿਵਾਰ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਹਾਂ ਤੂੰ ਵੀ।
ਮੈਨੇ ਵੀ।
ਤੇ
Very good.
ਤੇ ਸਾਈਕਲਾਂ ਦੇ ਵਿੱਚ ਉੱਤੇ ਵੀ ਅਸੀਂ ਅੱਜ ਸਵੇਰੇ ਤੜਕਿਓਂ ਸਾਈਕਲ ਲੈ ਕੇ ਇੱਥੋਂ ਨਿਕਲੇ ਸੀ ਸੁਪਨਿਆਂ ਦੇ ਘਰ ਤੋਂ, ਜਗਰਾਉਂ ਗਏ ਅਸੀਂ, ਜਗਰਾਉਂ ਰਾਜੇ ਢਾਬੇ ਤੋਂ ਮੁੜੇ। ਮਿੱਤਲ ਸਾਹਿਬ ਜਗਰਾਉਂ ਕ੍ਰਾਸ ਕਰਕੇ ਇਹਨਾਂ ਨੇ ਪੂਰੀ ਉਣਾਸਠ ਕਿਲੋਮੀਟਰ ਕੰਪਲੀਟ ਕੀਤੀ ਸਾਈਕਲਾਂ ਦੇ ਉੱਪਰ। ਸਾਡੀ ਛਿਆਲੀ ਕਿਲੋਮੀਟਰ ਹੋਈ ਤੇ ਇਹਨਾਂ ਨੇ ਪੂਰੇ ਆਪਣੇ ਜਿਹੜੇ ਮਿੱਥੇ ਹੋਏ ਸੀ ਜਿੰਨੇ ਕਿਲੋਮੀਟਰ ਉਹਨੇ ਪੂਰੇ ਕਰਕੇ ਦਾਖੇ ਗਰਾਊਂਡ ਦੇ ਵਿੱਚ ਜਾ ਕੇ ਉਹਨੂੰ ਫਿਨਿਸ਼ ਕੀਤਾ। ਦਾਖੇ ਗਰਾਊਂਡ ਤੋਂ ਫਿਰ ਰਨਿੰਗ ਦੇ ਵਿੱਚ ਮੈਰਾਥਨ ਦੇ ਵਿੱਚ ਪਾਰਟਿਸਿਪੇਟ ਸ਼ੁਰੂ ਕੀਤਾ ਤੇ ਇੱਕੀ ਕਿਲੋਮੀਟਰ ਪੂਰੀ ਕਰਕੇ ਹੁਣ ਇੱਥੇ ਪਹੁੰਚੇ ਨੇ। ਹੋਰ ਵੀ ਬਹੁਤ ਸਾਰੇ ਸਾਥੀ ਸੀਗੇ, ਉਹ ਵਿਛੜ ਗਏ ਆ।
ਇਹ ਬੱਚੇ ਸਾਰੇ ਨਾਲ ਭੱਜ ਕੇ ਆਏ ਆ ਦਾਖੇ ਤੋਂ।
ਤੇ ਇਹ ਬੱਚਿਆਂ ਨੇ ਸਾਰਿਆਂ ਨੇ ਪੂਰੀ ਕੀਤੀ ਹੈ ਬਈ, ਸ਼ਾਬਾਸ਼।
ਹਾਂਜੀ, ਪੂਰੀ।
ਮਿੱਤਲ ਸਾਹਿਬ ਦੇ ਜਨਮ ਦਿਨ ਦੀਆਂ ਵਧਾਈਆਂ,
Thank you, thank you ਜੀ, thank you.
बार बार दिन ये आए, बार बार दिल ये गाए, तुम जियो हजारों साल, ये मेरी है आरज़ू।
ਇਹਨਾਂ ਦਾ ਸ਼ੁਕਰੀਆ। ਆਏ ਹਜ਼ਾਰੋਂ
Happy birthday to you, happy birthday to you, आहा, happy birthday to you, Mittal Sahib, happy birthday to you.
you.
Thank you ਜੀ, thank you ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ।
तुम्हें और क्या दूं मैं दिल के सिवाय, तुमको हमारी उम्र लग जाए, तुमको हमारी उम्र लग जाए।
Thank you ਜੀ, ਤੁਹਾਡਾ ਬਹੁਤ ਸ਼ੁਕਰੀਆ ਤੁਹਾਡਾ ਕਿ ਇਹਨਾਂ ਤੁਸੀਂ ਮੈਨੂੰ ਮਾਣ ਦਿੱਤਾ ਔਰ ਇੱਕ ਬਹੁਤ ਅੱਛੇ ਪਲੇਟਫਾਰਮ ਦੇ ਉੱਤੇ ਤੁਸੀਂ ਮੇਰਾ ਬਰਥਡੇ ਮਨਾ ਰਹੇ ਹੋ ਤੇ ਆਸ਼ੀਰਵਾਦ ਤੁਹਾਡਾ ਸਾਰਾ ਦਾ ਵੈਲ ਤੇ ਚੱਲਦਾ ਰਹੇ।
ਨਹੀਂ ਨਹੀਂ ਜੀ ਨਹੀਂ, ਸਾਡਾ ਸਾਡੇ ਲਈ ਵੀ ਮਾਣ ਦੀ ਗੱਲ ਹੈ ਜੀ। ਤੁਸੀਂ ਕਿੰਨੇ ਸਾਲਾਂ ਤੋਂ ਸਾਡੇ ਨਾਲ ਜੁੜੇ ਹੋਏ ਹੋ। ਬਾਗਾ ਜੀ, ਸਾਡੇ ਪੀਐਸ ਬਾਗਾ ਜੀ ਸੂਤਰਧਾਰ ਨੇ ਇਸ ਚੀਜ਼ ਦੇ, ਕਿਉਂਕਿ ਇਹਨਾਂ ਦੇ ਮਤਲਬ ਕੋਸ਼ਿਸ਼ਾਂ ਦੇ ਸਦਕਾ ਹੀ ਇਹ ਸਾਰਾ ਕੁਝ ਹੁੰਦਾ।
ਜੀ ਜੀ
ਸਾਡੇ ਬੱਚੇ ਬਹੁਤ ਸੋਹਣੇ ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਖੇਡਾਂ ਨਾਲ ਜੁੜ ਰਹੇ ਨੇ, ਗਰਾਊਂਡ ਨਾਲ ਜੁੜ ਰਹੇ ਨੇ, ਤੇ ਅੱਜ ਇਹਨਾਂ ਦੇ ਉਦਮ ਸਦਕਾ ਹੀ ਇਹ ਸਾਰਾ ਕੁਝ ਹੋਇਆ। ਮਿੱਤਲ ਸਾਹਿਬ ਦੇ ਜਨਮ ਦਿਨ ਤੇ ਅਸੀਂ ਇਹ ਮੈਰਾਥਨ ਤੇ ਜਾਂ ਸਾਈਕਲ ਰਾਈਡ ਕਰ ਸਕੇ ਹਾਂ ਜੀ। ਬਸ ਅਰਦਾਸ ਕਰਿਓ ਜੀ, ਦੁਆ ਦਿਓ ਕੋਈ ਮਿੱਤਲ ਸਾਹਿਬ ਵਾਸਤੇ। ਇਹ ਇੱਕ ਐਗਜ਼ਾਮਪਲ ਨੇ ਸਾਡੇ ਅੱਜ ਦੇ ਨੌਜਵਾਨਾਂ ਲਈ। ਦੇਖੋ, ਸੱਤਰ ਸਾਲ ਦੀ ਉਮਰ ਕੰਪਲੀਟ ਕਰ ਜਾਣੀ ਇਹਨਾਂ ਨੇ ਅਗਲੇ ਸਾਲ, ਤੇ ਯੰਗ ਆ। ਇਹਨਾਂ ਨੇ ਸਾਈਕਲਿੰਗ ਦੇ ਵਿੱਚ ਮੰਨ ਲਓ ਵਰਲਡ ਦੇ ਵਿੱਚ ਕਿੱਦਾਂ ਕੀਤਾ ਜੀ,
ਆ ਬਾਰਾਂ ਸੌ ਕਿਲੋਮੀਟਰ ਫਰਾਂਸ,
ਮੈਂ ਤੇਈ ਚੌਵੀ ਕੰਟਰੀ ਯੂਰਪ ਦੇ ਕੀਤੇ ਜੀ।
ਤੇਈ ਚੌਵੀ ਕੰਟਰੀਆਂ ਯੂਰਪ ਦੇ ਵਿੱਚ ਸਾਈਕਲ ਤੇ ਗਏ ਨੇ, ਤੇ ਫਿਰ ਬਾਰਾਂ ਸੌ ਕਿਲੋਮੀਟਰ ਫਰਾਂਸ ਦੇ ਵਿੱਚ ਸਾਈਕਲਿੰਗ ਕਰੀ ਇਹਨਾਂ ਨੇ,
ਫਰਾਂਸ ਵਿੱਚ ਪੰਦਰਾਂ ਸੌ ਕਿਲੋਮੀਟਰ ਸਕਾਟਲੈਂਡ।
ਸਕਾਟਲੈਂਡ 'ਚ ਪੰਦਰਾਂ ਸੌ ਕਿਲੋਮੀਟਰ ਕੀਤੀ ਆ। ਲਓ ਜੀ, ਸਾਡੇ ਵੱਲੋਂ, ਸਾਰਿਆਂ ਵੱਲੋਂ ਜੀ
ਅੱਛਾ,
ਹਾਂਜੀ, ਹੈਪੀ
ਬਹੁਤ ਸ਼ੁਕਰੀਆ ਜੀ, ਤੁਸੀਂ ਵਧੀਆ ਕੀਤਾ।
thank you ਜੀ।
ਬਰਥਡੇ।
ਹੈਪੀ ਬਰਥਡੇ ਜੀ।
Thank you ਜੀ।
ਨਹੀਂ, ਇਹ ਜ਼ਰੂਰੀ ਹੈ ਜੀ, ਤਾਂ ਹੀ ਪਤਾ ਲੱਗਦਾ ਜੀ।
ਨਹੀਂ, ਬਹੁਤ ਚੰਗੀ ਗੱਲ ਆ। ਹਾਂ,
Thank you ਜੀ।
ਮੈਂ ਵੀ ਪਹਿਲੀ ਦਫਾ ਤੁਹਾਨੂੰ ਮਿਲ ਰਿਹਾ ਜੀ।
ਚਲੋ, ਬਹੁਤ ਸ਼ੁਕਰੀਆ।
ਹਾਂਜੀ
ਇਹਨਾਂ ਦਾ ਮਿੱਤਰ ਆ ਜੀ, ਇਹ ਵੀ ਸਾਡੇ ਮਿੱਤਰ ਨੇ, ਵੈਸੇ ਵੀ ਮਿੱਤਰ ਨੇ।
ਚਲੋ, ਤੇ ਮਿੱਤਲ ਤੇ ਮਿੱਤਰ ਸਾਡੇ ਸਾਰੇ ਨਾ ਇਦਾਂ ਹੀ ਬਣੇ ਰਹਿਣ ਮਿੱਤਲ ਸਾਹਿਬ, ਤੇ ਇਹਨਾਂ ਦੀ ਨਾ ਉਮਰ ਆ ਜਿਹੜੀ ਹੋਰ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਸੌ ਸਾਲ ਤੋਂ ਵੱਧ ਉਮਰ ਹੋਵੇ ਇਹਨਾਂ ਦੀ, ਤੇ ਇਦਾਂ ਹੀ ਤੰਦਰੁਸਤ ਰਹਿਣ, ਇਦਾਂ ਹੀ ਸੁਨੇਹਾ ਦਿੰਦੇ ਰਹਿਣ ਤੰਦਰੁਸਤੀ ਦਾ ਸਾਰਿਆਂ ਨੂੰ।
ਹਾਂਜੀ। ਹਾਂ, thank you ਜੀ, thank you.
ਵਾਹਿਗੁਰੂ ਜੀ ਕਾ ਖਾਲਸਾ, Waheguru.
Khalsa Waheguru ਜੀ। Thank you.